ਪੰਜਾਬ ਵਿੱਚ ਭਗਵੰਤ ਮਾਨ ਸਰਕਾਰ ਦਾ ਵਧੀਆ ਉਪਰਾਲਾ, ਆਮ ਆਦਮੀ ਕਲੀਨਿਕ ਦੀ ਗਿਣਤੀ ਵੱਧ ਕੇ ਹੋਈ 724। 98 ਆਮ ਆਦਮੀ ਕਲੀਨਿਕ ਦਾ ਅੱਜ ਕੀਤਾ ਗਿਆ ਪੂਰੇ ਪੰਜਾਬ ਅੰਦਰ ਉਦਘਾਟਨ। ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਜੋਗਿੰਦਰ ਸਿੰਘ ਮਾਨ ਨੇ ਮਹੱਲਾ ਗੋਬਿੰਦਪੁਰ ਵਿਖੇ ਕੀਤਾ ਆਮ ਆਦਮੀ ਪਾਰਟੀ ਕਲੀਨਿਕ ਦਾ ਉਦਘਾਟਨ। ਪੰਜਾਬ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਰੋਜ਼ਾਨਾ ਆਮ ਲੋਕਾਂ ਦੇ ਲਈ ਵਿਕਾਸ ਕਾਰਜਾਂ ਦੀ ਲੜੀ ਲਗਾ ਰਹੀ ਹੈ, ਜਿਸ ਦੇ ਚਲਦਿਆਂ ਪੂਰੇ ਪੰਜਾਬ ਦੇ ਅੰਦਰ ਜਿੱਥੇ ਸਰਕਾਰੀ ਸਕੂਲਾਂ ਦਾ ਨਵੀਨੀਕਰਨ ਅਤੇ ਡਿਜੀਟਲ ਕੀਤਾ ਜਾ ਰਿਹਾ ਹੈ, ਉੱਥੇ ਨਾਲ ਹੀ ਲੋਕਾਂ ਦੀ ਸਿਹਤ ਸੰਭਾਲ ਦੇ ਲਈ ਆਮ ਆਦਮੀ ਕਲੀਨਿਕ ਨੂੰ ਵੀ ਖੋਲ੍ਹਿਆ ਜਾ ਰਿਹਾ ਹੈ, ਤਾਂ ਕਿ ਹਰ ਵਰਗ ਦਾ ਵਿਅਕਤੀ ਇਹਨਾਂ ਕਲੀਨਿਕਾਂ ਦਾ ਲਾਭ ਲੈ ਸਕੇ ਅਤੇ ਪੂਰੇ ਪੰਜਾਬ ਅੰਦਰ 600 ਤੋਂ ਵੱਧ ਮਹੱਲਾ ਕਲੀਨਿਕ ਪਹਿਲਾਂ ਹੀ ਖੋਲ੍ਹੇ ਜਾ ਚੁੱਕੇ ਨੇ। ਇਸ ਲੜੀ ਦੇ ਚਲਦਿਆਂ ਅੱਜ ਮਾਨ ਸਰਕਾਰ ਵੱਲੋਂ ਪੂਰੇ ਪੰਜਾਬ ਦੇ ਅੰਦਰ 98 ਮਹੱਲਾ ਕਲੀਨਿਕ ਦਾ ਉਦਘਾਟਨ ਕੀਤਾ ਗਿਆ, ਜਿਸ ਦੇ ਚਲਦਿਆਂ ਫਗਵਾੜਾ ਦੇ ਮਹੱਲਾ ਗੋਬਿੰਦਪੁਰ ਵਿਖੇ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਜੋਗਿੰਦਰ ਸਿੰਘ ਮਾਨ ਨੇ ਆਪਣੇ ਸਾਥੀਆਂ ਸਮੇਤ ਇਸ ਦਾ ਉਦਘਾਟਨ ਕੀਤਾ।
ਪੰਜਾਬ ਦੇ ਲੋਕ ਬੜੇ ਖੁਸ਼ ਨੇ ਕਿਉਂਕਿ ਉਹਨਾਂ ਨੂੰ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਖਾਸ ਕਰਕੇ ਹੈਲਥ ਤੇ ਐਜੂਕੇਸ਼ਨ ਦੇ ਵਿੱਚ ਉਹਨਾਂ ਨੇ ਬਹੁਤ ਇੰਪਰੂਵਮੈਂਟ ਕੀਤੀ, ਖਾਸ ਕਰਕੇ ਕਿਉਂਕਿ ਦੋ ਚੀਜ਼ਾਂ ਬਹੁਤ ਅਤੀ ਜ਼ਰੂਰੀਆਂ ਨੇ, ਐਜੂਕੇਸ਼ਨ, ਹੈਲਥ। ਜੇ ਸਟੇਟ ਜਿਹੜਾ ਕੰਟਰੀ ਦੋਨਾਂ ਦੇ ਵਿੱਚ ਜਿੱਤ ਹਾਸਲ ਕਰ ਲੇਗਾ, ਉਹ ਸਟੇਟ ਹਮੇਸ਼ਾ ਕਦੇ ਵੀ ਡੋਲ ਨਹੀਂ ਸਕਦੀ, ਕਿਉਂ ਉਹਦੇ ਹੈਲਦੀ ਹੋਣਗੇ ਨਾਗਰਿਕ ਤੇ ਔਰ ਦੂਸਰੀ ਐਜੂਕੇਸ਼ਨ ਪੱਖੋਂ ਬਹੁਤ ਇੰਟੈਲੀਜੈਂਟ ਹੋਣਗੇ, they will lead the world. ਤੋ I think ਕਿ ਮੇਰੇ ਲਈ, ਖਾਸ ਕਰਕੇ ਮੇਰੀ ਕੰਸਟੀਚੁਐਂਸੀ ਲਈ ਤੇ ਮੇਰੇ ਡਿਸਟ੍ਰਿਕਟ ਕਪੂਰਥਲੇ ਵਾਸਤੇ ਬੜੀ ਖੁਸ਼ੀ ਦਾ ਟਾਈਮ ਹੈ ਕਿ ਕੱਲ੍ਹ ਸੀਐਮ ਸਾਹਿਬ ਨੇ 98 ਪੰਜਾਬ ਦੇ ਵਿੱਚ ਜਿਹੜੀਆਂ ਕਲੀਨਿਕ ਉਹਨਾਂ ਦੀ ਓਪਨਿੰਗ ਕੀਤੀ ਹੈ ਔਰ ਉਸ ਤੋਂ ਪਹਿਲਾਂ 664 ਸਨ ਇੰਸਟੀਚਿਊਟ ਔਰ ਹੁਣ ਟੋਟਲ 98 ਪਾ ਕੇ 762 clinic total in the number of my state in Punjab. Government ਨੇ ਬਹੁਤ ਅੱਛਾ ਉਪਰਾਲਾ ਕੀਤਾ ਹੈ ਔਰ ਮੈਨੂੰ ਖੁਸ਼ੀ ਹੈ ਕਿ ਮੇਰੇ ਫਗਵਾੜੇ ਦੀ ਜੇ ਮੈਂ ਗਿਣਤੀ ਕਰਾਂ ਤੇ 10 ਕਲੀਨਿਕਸ ਜਿਹੜੀਆਂ ਇਸ ਵੇਲੇ ਅਵੇਲੇਬਲ ਨੇ, 10ਵੀਂ ਦੇ ਵਿੱਚ ਮੈਂ ਖੜਾ, this new added ਹੋ ਗਏ। Doctor, she is there, his mother, she is blessing the doctors ਔਰ ਮੇਰੇ ਵਰਕਰਸ, ਖਾਸ ਕਰਕੇ ਮਿਸਟਰ ਰਵੀ ਜਿਹੜੇ ਸਾਡੇ ਐਮਸੀ ਰਹੇ ਨੇ ਉਹਨਾਂ ਦਾ ਔਰ ਉਹਨਾਂ ਦਾ ਸਾਰਾ ਪਰਿਵਾਰ ਤੇ ਮੇਰੇ ਵਰਕਰ ਸਾਰੇ ਮੇਰੇ ਨਾਲ ਸੱਜੇ ਖੱਬੇ ਸਾਰੇ ਖੜੇ ਨੇ। I think ਕਿ Doctor Lamber is there now, staff is there now, everybody is there. Now we start this system to check the patients and others. I check my blood pressure, then some lady worker check her blood pressure also. We are in a hurry, but everybody is happy now. So I congratulate the government and Chief Minister of Punjab, Sir Bhagwant Singh Mann. I say something in the favor of as a religious, I think, feeling. He has a religious feeling. Sarvan Pattar.
ਤੇ ਮੈਂ ਇਹ ਸਮਝਦਾ ਹਾਂ ਕਿ ਇਹਦੇ ਬਾਰੇ ਇੱਕ ਵੱਖਰੀ ਮੈਂ ਪ੍ਰੈਸ ਕਾਨਫਰੰਸ ਕਰੂੰਗਾ ਕਿ ਫਗਵਾੜੇ ਕਿੰਨੇ ਗਏ ਨੇ, ਸਟੇਟ 'ਚ ਕਿੰਨੇ ਗਏ ਨੇ। ਉਹਨਾਂ ਦੇ ਆਪਣੇ ਵਿੱਚ ਕੋਈ 20,000 ਲੋਕ ਜਿਹੜੇ ਗਏ ਨੇ ਉਹ। ਤੇ ਅੱਜ ਮੈਂ ਤੁਹਾਨੂੰ ਹੈਰਾਨੀ ਵਾਲੀ ਫਿਗਰ ਜਿਹੜੀ ਤੁਹਾਨੂੰ ਪੇਸ਼ ਕਰੂੰਗਾ ਕਿ 22/2/24 ਦੇ they start this system Mohalla Clinic in the Mohalla and village also. ਮੈਂ ਇਕੱਲੇ ਇਕੱਲੇ ਨੰਬਰ ਬੋਲੂੰਗਾ। ਮੁਹੱਲਾ ਕਲੀਨਿਕ ਹਦੀਆਬਾਦ ਅੱਜ ਤੱਕ ਪੇਸ਼ੈਂਟ 19,778, ਹਰਗੋਬਿੰਦ ਨਗਰ 11,997, ਕੋਟ ਰਾਣੀ ਰੋਡ, ਖੋਥੜਾਂ ਰੋਡ 10,289, 79, ਬਾਬਾ ਗਦੀਆ 10,495, ਗੁਰੂ ਨਾਨਕ ਨਗਰ 18,276, ਅਠੌਲੀ ਪਿੰਡ 20,000, ਪਲਾਹੀ 19,000, ਰਾਣੀਪੁਰ 19,000, ਸਪਰੋੜ 19,500। ਤੇ just Gobindpura start the work now. So I feel very happy ਕਿ ਇੱਕ ਬਹੁਤ ਵੱਡਾ ਉਪਰਾਲਾ ਹੈ। ਤੇ ਐਮੀਨੈਂਸ ਸਕੂਲ ਇਹ ਜਿਹੜਾ ਹੈ, ਇਹ ਹੁਨਰ ਦੀ ਤਰਾਸ਼ੀ, ਇਸ ਦੀ ਮੀਨਿੰਗ ਇਹ ਹੈਗੀ ਹੈ। ਗਵਰਨਮੈਂਟ ਕਾਲਜ ਜਿਹੜਾ ਹੈ, ਜੇਜੇ ਸਕੂਲ ਇਸ ਨੂੰ ਅਸੀਂ ਕਹਿੰਦੇ ਹਾਂ, situation in Phagwara, in the heart of the city, ਤੋ ਉਹਨੂੰ ਐਮੀਨੈਂਸ ਸਕੂਲ ਜਿਹੜਾ ਦਰਜਾ ਦਿੱਤਾ ਗਿਆ। They start the students and I feel I am very happy from my heart and the people of the constituency. They congratulate the Chief Minister of Punjab, Sir Bhagwant Singh Mann. Kejriwal ਸਾਹਿਬ ਨੇ ਜੋ ਇੱਕ ਬੜੇ ਜੋਸ਼ ਦੇ ਨਾਲ ਇੱਕ ਸਿਸਟਮ ਨੂੰ ਸ਼ੁਰੂ ਕੀਤਾ, ਉਹ ਚੱਲ ਰਿਹਾ। I congratulate also the convener of this party, Aam Aadmi Party, Mr. Kejriwal Sahib, and congratulate Sardar Bhagwant Singh Mann, ਜਿਹਨਾਂ ਨੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦਾ ਸੁਪਨਾ ਲਿਆ ਸੀ ਔਰ ਉਸ ਪਾਸੇ ਅਸੀਂ ਵਧ ਰਹੇ ਹਾਂ। Thank you very much. ਜੈ ਹਿੰਦ।